ਮੈਂ ਸੂਬਾ ਜੁਆਇੰਟ ਸਕੱਤਰ ਜੋਧ ਸਿੰਘ। ਅੱਜ ਦਾ ਜਿਹੜਾ ਸਾਡਾ ਧਰਨਾ ਪ੍ਰਦਰਸ਼ਨ ਆ, ਸਿਰਫ ਦੋ ਘੰਟੇ ਲਈ ਦਸ ਤੋਂ ਬਾਰਾਂ ਵਜੇ ਤੱਕ ਜਿਹੜਾ ਉਹ ਚੱਲ ਰਿਹਾ, ਕਿਉਂਕਿ ਅੱਜ ਦੇ ਜਿਹੜੀ ਪ੍ਰਦਰ ਧਰਨਾ ਪ੍ਰਦਰਸ਼ਨ ਕਰ ਰਹੇ ਆ, ਇਹਦੀ ਕਾਲ ਅਸੀਂ ਤਕਰੀਬਨ ਡੇਢ ਮਹੀਨਾ ਪਹਿਲਾਂ ਸਰਕਾਰ ਨੂੰ, ਵਿਭਾਗ ਨੂੰ ਦਿੰਦੇ ਆ, ਪਰ ਜਿਹੜਾ ਵਿਭਾਗ ਅਤੇ ਸਰਕਾਰ ਜਿਹੜੀ ਆ ਉਹ ਗੂੜ੍ਹੀ ਨੀਂਦ ਸੁੱਤੀ ਹੁੰਦੀ ਆ ਤੇ ਉਹਨੇ ਕੋਈ ਵੀ ਸਾਡੀ ਮੀਟਿੰਗ ਜਾਂ ਕੋਈ ਸਾਡੇ ਨਾਲ ਗੱਲਬਾਤ ਕਰਨ ਲਈ ਕੋਈ ਵੀ ਸਾਡੇ ਨਾਲ ਇਹ ਸਾਡੀ ਮੀਟਿੰਗ ਨਹੀਂ ਬੁਲਾਈ, ਜਿਹਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਪੁਰਾਣੀਆਂ ਤਕਰੀਬਨ ਦਸ ਪੰਦਰਾਂ ਸਾਲ ਤੋਂ ਪੁਰਾਣੀਆਂ ਮੰਗਾਂ ਨੂੰ ਲੈ ਕੇ ਜਿਹੜਾ ਅੱਜ ਦੋ ਘੰਟੇ ਦਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਮੰਗਾਂ ਸਰ ਕੀ ਹੈਗੀਆਂ?
ਮੰਗਾਂ ਸਾਡੀ ਜਿਹੜੀ ਮੇਨ ਮੰਗ ਆ, ਇੱਕ ਤੇ ਇਹ ਜਿਹੜੇ ਸਾਡੇ ਕੰਟਰੈਕਟਰ ਤੇ ਕੰਮ ਕਰਦੇ ਮੁਲਾਜ਼ਮ ਉਹਨਾਂ ਨੂੰ ਪੱਕਿਆਂ ਕਰਨ ਦੀ ਆ। ਜਿਹੜੇ ਆਊਟਸੋਰਸ ਤੇ ਮੁਲਾਜ਼ਮਾਂ ਨੂੰ ਵੀ ਕਿਲੋਮੀਟਰ ਬੱਸਾਂ ਜਿਹੜੀਆਂ ਉਹ ਜਿਹੜੀ ਫੋਕੀ ਸ਼ੋਹਰਤ ਸਰਕਾਰ ਵੱਲੋਂ ਖੱਟੀ ਜਾ ਰਹੀ ਆ ਵੀ ਆਪਾਂ ਕਿਰਾਏ ਤੇ ਬੱਸਾਂ ਪਾ ਰਹੇ ਆ। ਦੱਸੋ ਵੀ ਇੱਕ ਜਿਹੜਾ ਸਰਪ੍ਰਸਤ ਸੂਬਾ ਜਿਹੜਾ ਆਪ ਹੀ ਸਾਡਾ ਵਿਭਾਗ ਇਦਾਂ ਦਾ ਕਿ ਆਪ ਹੀ ਖੁਦ ਕਰਜ਼ੇ ਤੇ ਬੱਸ ਲੈਂਦਾ ਤੇ ਆਪ ਹੀ ਫ੍ਰੀ ਕਰਦਾ, ਸਰਕਾਰ ਉਹਦੇ ਵਾਸਤੇ ਕੋਈ ਵੀ ਵਿੱਤੀ ਸਹਾਇਤਾ ਨਹੀਂ ਦਿੰਦੀ, ਤੇ ਇਹ ਵਿਭਾਗ ਜਦੋਂ ਆਪਣੀ ਪਨਬਸ ਜਿਹੜੀ ਆ ਉਹ ਕਰਜ਼ੇ ਤੇ ਲੈ ਕੇ ਪਾ ਸਕਦਾ ਤੇ ਫਿਰ ਕਿਲੋਮੀਟਰ ਪਾਉਣ ਦੀ ਕੀ ਲੋੜ ਆ? ਇਹ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜੀ ਉਹ ਕਿਲੋਮੀਟਰ ਦੀ ਬੱਸ ਜਿਹੜੀ ਉਹ ਪਾਈ ਜਾ ਰਹੀ ਆ, ਜਿਸ ਦਾ ਅਸੀਂ ਜਿਹੜਾ ਪੂਰਨ ਵਿਰੋਧ ਕਰਦੇ ਹਾਂ।
ਅੱਜ ਬਜਟ ਦੀ ਕਾਪੀ ਵੀ ਸਾੜੀ ਜਾਣੀ ਹੈ।
ਬਿਲਕੁਲ ਜੀ, ਅੱਜ ਦਾ ਜਿਹੜਾ ਦੋ ਘੰਟੇ ਸਾਡਾ ਪ੍ਰਦਰਸ਼ਨ ਆ, ਉਹਦੇ ਵਿੱਚ ਜਿਹੜਾ ਪੰਜਾਬ ਸਰਕਾਰ ਨੇ ਬਜਟ ਜਿਹੜਾ ਉਹ ਰਿਲੀਜ਼ ਕੀਤਾ, ਉਹਦਾ ਅਸੀਂ ਵਿਰੋਧ ਕਰਦੇ ਹਾਂ। ਸਾਡੇ ਵਿਭਾਗ ਨੂੰ ਉਹਦੇ ਵਿੱਚ ਕੁਝ ਜਿਹੜਾ ਉਹ ਪ੍ਰਾਪਤ ਨਹੀਂ ਹੋਇਆ, ਜਿਸ ਦੇ ਰੋਸ ਵਜੋਂ ਅੱਜ ਅਸੀਂ ਜਿਹੜੀਆਂ ਉਹ ਬਜਟ ਦੀਆਂ ਕਾਪੀਆਂ ਸਾੜਾਂਗੇ।
ਯਾਤਰੀ ਪਰੇਸ਼ਾਨ ਹੋ ਰਹੇ ਨੇ।
ਯਾਤਰੀ ਜੀ ਪਰੇਸ਼ਾਨ ਜਿਹੜੇ ਹੋ ਰਹੇ, ਇਹਦੇ ਵਾਸਤੇ ਅਸੀਂ ਜਿਹੜਾ ਖਿਮਾ ਚਾਹੁੰਦੇ ਹਾਂ, ਮਾਫੀ ਮੰਗਦੇ ਹਾਂ, ਕਿਉਂਕਿ ਇਹਨਾਂ ਦੀ ਵਜ੍ਹਾ ਜਿਹੜੀ ਆ ਪਰੇਸ਼ਾਨੀ ਦੀ ਵਜ੍ਹਾ ਆ ਪੰਜਾਬ ਸਰਕਾਰ ਆ ਤੇ ਜਿਹੜਾ ਸਾਡਾ ਵਿਭਾਗ ਆ, ਕਿਉਂਕਿ ਜਿਹੜਾ ਇਹਨਾਂ ਵਾਸਤੇ ਵੀ ਲੜਾਈ ਲੜ ਰਹੇ ਲੋਕ ਪੰਜਾਬ ਦੀ ਜਨਤਾ ਵਾਸਤੇ ਦਸ ਹਜ਼ਾਰ ਨਵੀਂ ਬੱਸ ਦੀ ਮੰਗ ਕਰਦੇ ਆ, ਕਿਉਂਕਿ ਅੱਜ ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਅੱਜ ਕਿੰਨੀ ਪੰਜਾਬ ਦੀ ਜਨਤਾ ਵੱਧ ਗਈ ਆ ਤੇ ਸਾਡੀਆਂ ਬੱਸਾਂ ਜਿਹੜੀਆਂ ਉਹੀ ਜਿਹੜਾ ਚੌਵੀ ਸੌ ਫਲੀਟ ਤੋਂ ਘੱਟ ਕੇ ਅੱਜ ਸਾਢੇ ਬਾਰਾਂ ਸੌ ਫਲੀਟ ਰਹਿ ਚੁੱਕਾ, ਤੇ ਸਾਨੂੰ ਜਿਹੜੀ ਆ ਬੱਸ ਵੱਧ ਚਾਹੀਦੀ ਆ। ਬੱਸਾਂ ਉਹੀ ਨੇ, ਉਹ ਵੀ ਕੰਡਮ ਹਾਲਤ ਦੀਆਂ ਬੱਸਾਂ ਨੇ, ਸਾਡੇ ਕੋਲ ਕੰਮ ਵਰਕਸ਼ਾਪ 'ਤੇ ਹੋ ਨਹੀਂ ਰਿਹਾ, ਡੀਜ਼ਲ ਤੱਕ ਵੀ ਸਾਨੂੰ ਜਿਹੜਾ ਉਹ ਮਿਲ ਨਹੀਂ ਰਿਹਾ, ਟਾਇਰਾਂ ਤੋਂ ਬੱਸਾਂ ਖੜੀਆਂ ਨੇ। ਇਹ ਕਰਕੇ ਲੋਕਾਂ ਦੀ ਜਿਹੜੀ ਆ ਸਹੂਲਤ ਜਿਹੜੀ ਆ ਉਹ ਵੀ ਜਿਹੜੀ ਆ ਬਹੁਤ ਮਾੜੀ ਦੇ ਰਹੀ ਆ ਸਾਡੀ ਗੌਰਮੈਂਟ ਤੇ ਵਿਭਾਗ। ਇਸ ਕਰਕੇ ਲੋਕਾਂ ਦੀ ਸਹੂਲਤ ਵਾਸਤੇ ਵੀ ਜਿਹੜੀ ਆ ਲੜਾਈ ਲੜ ਰਹੇ।
ਮੇਰਾ ਨਾਮ ਕੇਵਲ ਸਿੰਘ ਹੈ, ਮੈਂ ਡਿਪੂ ਪ੍ਰਧਾਨ ਹਾਂ। ਹਾਂਜੀ ਸਰ, ਅਸੀਂ ਬੜੀਆਂ ਆਸਾਂ ਉਮੀਦਾਂ ਨਾਲ ਪੰਜਾਬ ਦੀ ਜਨਤਾ ਨੇ ਪਹਿਲੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਨੂੰ ਬਦਲ ਕੇ ਨਵੀਂ ਇੱਕ ਪਾਰਟੀ ਲਿਆਂਦੀ ਸੀ, ਨਵੀਂ ਸਰਕਾਰ ਲਿਆਂਦੀ ਸੀ, ਜਿਹਦੇ ਤੇ ਬੜੀਆਂ ਪੰਜਾਬ ਦੀ ਜਨਤਾ ਨੂੰ ਸਾਰੀਆਂ ਨੂੰ ਉਮੀਦਾਂ ਸੀ। ਪਰ ਉਹ ਜਿਹੜੀ ਉਮੀਦ ਸੀ ਉਹ ਸਾਡੀਆਂ ਜਿਹੜੀ ਉੱਤੇ ਪਾਣੀ ਫਿਰ ਗਿਆ, ਕਿਉਂਕਿ ਇਹ ਪਹਿਲੀਆਂ ਸਰਕਾਰਾਂ ਨਾਲੋਂ ਵੀ ਜਿਹੜੀ ਸਰਕਾਰ ਆ ਇਹ ਮਾੜੀ ਨਿਕਲੀ ਆ। ਇਹ ਸਰਕਾਰ ਨੇ ਜਿੱਥੇ ਇਹ ਰੌਲਾ ਪਾਉਂਦੇ ਸੀ ਜਦੋਂ ਇਹ ਸਰਕਾਰ ਦੇ ਵਿੱਚ ਨਹੀਂ ਸੀ ਕਿ ਇਹ ਵਿੱਚ ਵਿਚੋਲੀਏ ਰੱਖੇ ਆ, ਉਹਦੇ ਰਾਹੀਂ ਇਹ ਲੁੱਟ ਕਰਦੇ ਆ, ਜਾਂ ਬਾਦਲਾਂ ਦੀਆਂ ਬੱਸਾਂ, ਫਲਾਣਿਆਂ ਦੀਆਂ ਬੱਸਾਂ, ਉਹ ਕੰਮ ਇਹ ਹੁਣ ਕਰ ਰਹੇ ਆ। ਇਹਨਾਂ ਨੇ ਜਿਹੜੇ ਠੇਕੇਦਾਰ ਰਾਹੀਂ ਬ- ਬੰਦੇ ਭਰਤੀ ਕੀਤੇ ਆ, ਉਹਦੇ ਉਹਨਾਂ ਦੀਆਂ ਸਰਕਾਰਾਂ ਵੇਲੇ ਇੱਕ ਠੇਕੇਦਾਰ ਹੁੰਦਾ ਸੀ, ਹੁਣ ਤਿੰਨ ਤਿੰਨ ਠੇਕੇਦਾਰ ਇਹਨਾਂ ਨੇ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਲਿਆ ਕੇ ਵਾੜਤੇ ਆ। ਉਹ ਰੱਜ ਕੇ ਲੁੱਟ ਕਰ ਰਹੇ ਆ, ਇਹ ਵਰਕਰਾਂ ਦਾ ਸ਼ੋਸ਼ਣ ਕਰ ਰਹੇ ਆ ਤੇ ਜਿਹੜੇ ਟਾਈਮ ਟੇਬਲਾਂ ਦੇ ਵਿੱਚ ਵੀ ਪ੍ਰਾਈਵੇਟ ਆਪਰੇਟਰਾਂ ਨੂੰ ਜਿਹੜੀ ਆ ਉਹ ਪਹਿਲ ਦਿੱਤੀ ਜਾ ਰਹੀ ਆ, ਰੋਡਵੇਜ਼ ਨੂੰ ਖੁੰਝੇ ਲਾਏ ਲਾਇਆ ਜਾ ਰਿਹਾ। ਇਸ ਕਰਕੇ ਪਹਿਲੀਆਂ ਸਰਕਾਰਾਂ ਨਾਲੋਂ ਇਹ ਜਿਹੜੀ ਸਰਕਾਰ ਆ, ਇਹ ਨਿਕੰਮੀ ਸਰਕਾਰ ਸਾਹਿਬ।
ਅੱਜ ਦਸ ਤੋਂ ਬਾਰਾਂ ਬੱਸ ਅੱਡੇ ਸਾਰੇ ਬੰਦ ਕੀਤੇ ਗਏ ਨੇ। ਜੇਕਰ ਫਿਲਹਾਲ ਵੀ ਮੰਗਾਂ ਨਹੀਂ ਮੰਨੀਆਂ ਤੇ ਅਗਲਾ ਕੀ ਰਣਨੀਤੀ, ਕੀ ਪ੍ਰਸ- ਕਿਸ ਤਰ੍ਹਾਂ ਕੀਤਾ ਜਾਏਗਾ ਪ੍ਰਦਰਸ਼ਨ?
ਅੱਗੇ ਸਾਡਾ ਜੀ ਸੱਤ, ਅੱਠ, ਨੌਂ ਦੀ ਹੜਤਾਲ ਆ। ਉਹਦੇ ਵਿੱਚ ਪੰਜਾਬ ਰੋਡਵੇਜ਼, ਪਨਬਸ, ਪੀਆਰਟੀਸੀ ਦਾ ਮੁਕੰਮਲ ਚੱਕਾ ਜਾਮ ਹੋਵੇਗਾ।
ਸਾਰਾ ਦਿਨ?
ਪੂਰਾ ਤਿੰਨ ਦਿਨ, ਤਿੰਨ ਦਿਨ ਸੱਤ, ਅੱਠ ਤੇ ਨੌਂ ਦੀ ਹੜਤਾਲ ਆ, ਜਿਹਦੇ ਵਿੱਚ ਮੁੜ ਕੇ ਅਸੀਂ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਵੀ ਕਰਾਂਗੇ।